ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਨਵਾਂ ਸਿੱਖਣ ਦੀ ਚਾਹਤ ਰੱਖਦੇ ਹੋ ਤਾਂ ਇਸ ਵੀਡੀਓ ਵਿੱਚ ਦੱਸੇ ਗਏ ਉਪਾਅ ਨੂੰ ਧਿਆਨ ਦੇ ਨਾਲ ਜ਼ਰੂਰ ਜਾਣ ਲਵੋ ਜੀ। ਸੰਗਤ ਜੀ, ਤੁਹਾਡੇ ਜੀਵਨ ਵਿੱਚ ਕੋਈ ਵੀ ਸਮੱਸਿਆ ਹੋਵੇ ਜਾਂ ਦੁੱਖ ਹੋਵੇ, ਜੇਕਰ ਜੀਵਨ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ, ਤੁਸੀਂ ਆਪਣੇ ਜੀਵਨ ਵਿੱਚ ਕਰਮਾਂ ਤੋਂ ਹਾਰ ਚੁੱਕੇ ਹੋ, ਜੇਕਰ ਤੁਸੀਂ ਸਾਡਾ ਦੱਸਿਆ ਹੋਇਆ ਉਪਾਅ ਕਰ ਲੈਂਦੇ ਹੋ ਤਾਂ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇਗਾ। ਇਹਨਾਂ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਖੁਦ ਦੇਖੋਗੇ ਕਿ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਵਿੱਚ ਧਨ ਖਿੱਚਿਆ ਆਵੇਗਾ। ਸਾਧ ਸੰਗਤ ਜੀ, ਕੁਝ ਸ਼ਕਤੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਹਨ ਜੋ ਨਕਾਰਾਤਮਕ ਊਰਜਾ ਨੂੰ ਖਿੱਚਦੀਆਂ ਹਨ। ਮੰਨਿਆ ਜਾਂਦਾ ਹੈ ਕਿ ਘਰ ਦੀਆਂ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਹਨ ਜੋ ਘਰ ਵਿੱਚ ਸਕਾਰਾਤਮਕ ਊਰਜਾ ਲਿਆਉਂਦੀਆਂ ਹਨ। ਇਹਨਾਂ ਹੀ ਚੀਜ਼ਾਂ ਵਿੱਚੋਂ ਇੱਕ ਚੀਜ਼ ਹੈ ਗੁੜ। ਗੁੜ ਸਾਡੀ ਰਸੋਈ ਦਾ ਇੱਕ ਮੁੱਖ ਹਿੱਸਾ ਹੁੰਦਾ ਹੈ। ਗੁੜ ਵਿੱਚ ਔਸ਼ਧੀ ਬਹੁਤ ਹੀ ਖਾਸ ਹੁੰਦੀ ਹੈ, ਜੋ ਸਾਡੀ ਸਿਹਤ ਲਈ ਵੀ ਬਹੁਤ ਲਾਭਦਾਇਕ ਹੁੰਦੀ ਹੈ। ਗੁੜ ਜੋਤਿਸ਼ ਦੇ ਵਿੱਚ ਮਨੁੱਖਤਾ ਮੰਨੀ ਜਾਂਦੀ ਹੈ, ਜਿਸ ਨਾਲ ਹਰ ਸਮੱਸਿਆ ਦਾ ਹੱਲ ਹੁੰਦਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੁੜ ਦੇ ਨਾਲ ਕੀਤੇ ਜਾਣ ਵਾਲੇ ਉਪਾਅ ਤੁਹਾਨੂੰ ਦੱਸਾਂਗੇ, ਜਿਨ੍ਹਾਂ ਉਪਾਅ ਨੂੰ ਕਰਕੇ ਅਸੀਂ ਆਪਣੇ ਜੀਵਨ ਦੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁੜ ਦੇ ਕੁਝ ਆਸਾਨ ਜਿਹੇ ਟੋਟਕੇ ਕਰਨ ਦੇ ਨਾਲ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਅਸੀਂ ਲਿਆ ਸਕਦੇ ਹਾਂ, ਨਾਲ ਹੀ ਪੂਰੇ ਘਰ ਦੇ ਵਿੱਚ ਧਨ ਲਿਆਇਆ ਜਾ ਸਕਦਾ ਹੈ। ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਵੋਗੇ ਗੁੜ ਦੇ ਕਿੰਨੇ ਫਾਇਦੇ ਹਨ। ਗੁੜ ਇੱਕ ਐਸੀ ਚੀਜ਼ ਹੈ ਜੋ ਹਰ ਰਸੋਈ ਵਿੱਚ ਆਸਾਨੀ ਨਾਲ ਮਿਲ ਜਾਂਦੀ ਹੈ, ਪਰ ਇਹ ਸਿਰਫ ਖਾਣ ਦੇ ਕੰਮ ਨਹੀਂ ਆਉਂਦੀ। ਇਸ ਦੇ ਹੋਰ ਵੀ ਬਹੁਤ ਫਾਇਦੇ ਹਨ ਜੋ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਲਿਆ ਸਕਦੇ ਹਨ। ਅੱਜ ਜੋ ਤੁਹਾਨੂੰ ਦੱਸਣ ਵਾਲੇ ਹਾਂ, ਉਸ ਲਈ ਗੁੜ ਖਾਣ ਦੀ ਲੋੜ ਨਹੀਂ ਪਵੇਗੀ। ਗੁੜ ਦੇ ਤੁਹਾਨੂੰ ਸਿਰਫ 4 ਹੀ ਟੁਕੜੇ ਚਾਹੀਦੇ ਹਨ। ਇਸ ਲਈ ਇਹਨਾਂ ਉਪਾਅ ਨੂੰ ਧਿਆਨ ਦੇ ਨਾਲ ਕਰੋ, ਇਸ ਨਾਲ ਤੁਹਾਡੀ ਜ਼ਿੰਦਗੀ ਦੀ ਹਰ ਪਰੇਸ਼ਾਨੀ ਦੂਰ ਹੋ ਜਾਵੇਗੀ।
ਬਲਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਆਉਂਦੀ ਹੋਈ ਦੇਖੋਗੇ। ਹੋ ਸਕਦਾ ਹੈ ਇਹ ਉਪਾਅ ਅੰਧ ਵਿਸ਼ਵਾਸ ਲੱਗਣ, ਪਰ ਦੋਸਤੋ, ਪਰ ਸੰਗਤ ਜੀ, ਜੋਤਿਸ਼ ਸ਼ਾਸਤਰ ਦੇ ਵਿੱਚ ਇਹ ਉਪਾਅ ਸਭ ਤੋਂ ਉੱਪਰ ਰੱਖੇ ਗਏ ਹਨ। ਕਿਹਾ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਲੈਣ ਅਤੇ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਉਣ ਲਈ ਇਹ ਉਪਾਅ ਕਰਨੇ ਚਾਹੀਦੇ ਹਨ। ਜੇਕਰ ਗੁੜ ਦਾ ਉਪਾਅ ਕੀਤਾ ਜਾਵੇ ਤਾਂ ਇਹ ਉਪਾਅ ਕਦੇ ਵੀ ਨਿਰਫਲ ਨਹੀਂ ਹੁੰਦਾ। ਐਤਵਾਰ ਦਾ ਜੋ ਦਿਨ ਹੁੰਦਾ ਹੈ, ਉਹ ਸੂਰਜ ਨੂੰ ਸਮਰਪਿਤ ਹੁੰਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਇਕੱਲੇ ਸੂਰਜ ਦੀ ਪੂਜਾ ਕਰਦੇ ਹੋ ਤਾਂ ਉਹ ਤੁਹਾਨੂੰ ਬਹੁਤ ਹੀ ਫਲ ਦੇਣ ਦੇ ਨਾਲ-ਨਾਲ ਤੁਹਾਡੀ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਲਿਆਉਂਦਾ ਹੈ। ਤੁਹਾਨੂੰ ਇੱਕ ਗੱਲ ਯਾਦ ਰੱਖਣੀ ਹੋਵੇਗੀ ਕਿ ਜਦੋਂ ਤੁਹਾਡੇ ਘਰ ਦੇ ਬਜ਼ੁਰਗ ਹੁੰਦੇ ਸਨ, ਉਹ ਸੂਰਜ ਨੂੰ ਜਲ ਜ਼ਰੂਰ ਅਰਪਿਤ ਕਰਦੇ ਸਨ। ਵੱਡੇ ਬਜ਼ੁਰਗਾਂ ਨੂੰ ਪਤਾ ਸੀ ਕਿ ਜੇਕਰ ਸੂਰਜ ਨੂੰ ਜਲ ਅਰਪਿਤ ਕਰੀਏ ਤਾਂ ਸੂਰਜ ਦੇਵ ਦੀ ਅਜਿਹੀ ਕਿਰਪਾ ਮਿਲਦੀ ਹੈ ਕਿ ਜ਼ਿੰਦਗੀ ਦੀ ਹਰ ਪਰੇਸ਼ਾਨੀ ਖਤਮ ਹੋ ਜਾਂਦੀ ਹੈ। ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਵੇਗਾ ਕਿ ਸੂਰਜ ਨੂੰ ਜਲ ਅਰਪਿਤ ਕਿਵੇਂ ਕਰਨਾ ਹੈ, ਜਲ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਅਰਪਿਤ ਕੀਤੀਆਂ ਜਾਣ ਜੋ ਸਾਡੇ ਜੀਵਨ ਦੀ ਹਰ ਸਮੱਸਿਆ ਦੂਰ ਕਰ ਦਿੰਦੀਆਂ ਹਨ। ਇਹ ਉਪਾਅ ਹਨ ਜੋ ਤੁਸੀਂ ਐਤਵਾਰ ਦੇ ਦਿਨ 5 ਮਿੰਟ ਕੱਢ ਕੇ ਕਰਨੇ ਹਨ। ਇਸ ਨਾਲ ਤੁਹਾਡੀ ਜ਼ਿੰਦਗੀ ਦੀ ਹਰ ਪਰੇਸ਼ਾਨੀ ਤੋਂ ਛੁਟਕਾਰਾ ਮਿਲ ਜਾਵੇਗਾ। ਇਸ ਨਾਲ ਤੁਸੀਂ ਆਪਣੇ ਜੀਵਨ ਵਿੱਚ ਬਹੁਤ ਹੀ ਤਰੱਕੀ ਕਰੋਗੇ। ਇਸ ਨਾਲ ਤੁਹਾਡੇ ਤੇ ਧਨ ਦੀ ਕਿਰਪਾ ਹੋਵੇਗੀ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਉੱਪਰ ਸੂਰਜ ਦੇਵ ਦੀ ਕਿਰਪਾ ਬਣੀ ਰਹੇ, ਸੂਰਜ ਦੇਵ ਦੀ ਕਿਰਪਾ ਨਾਲ ਤੁਸੀਂ ਜੀਵਨ ਵਿੱਚ ਅੱਗੇ ਵਧੋ, ਤਾਂ ਸੰਗਤ ਜੀ, ਜੇਕਰ ਤੁਸੀਂ ਸੂਰਜ ਦੇ ਸੱਚੇ ਭਗਤ ਹੋ ਤਾਂ ਇਹ ਉਪਾਅ ਜ਼ਰੂਰ ਕਰਨਾ ਹੈ। ਇਹ ਉਪਾਅ ਕਰਨ ਤੋਂ ਬਾਅਦ ਤੁਸੀਂ ਆਪਣੇ ਜੀਵਨ ਵਿੱਚ ਖੁਦ ਚਮਤਕਾਰੀ ਫਾਇਦੇ ਹੁੰਦੇ ਦੇਖੋਗੇ। ਸਭ ਤੋਂ ਪਹਿਲਾਂ ਜੋ ਉਪਾਅ ਹੈ, ਉਹ ਤੁਹਾਡੀ ਜ਼ਿੰਦਗੀ ਦੇ ਹਰ ਕਸ਼ਟ ਨੂੰ ਦੂਰ ਕਰ ਦੇਵੇਗਾ। ਤੁਸੀਂ ਮਿਹਨਤ ਕਰਦੇ ਹੋ ਤਾਂ ਫਾਇਦਾ ਜ਼ਰੂਰ ਮਿਲੇਗਾ, ਪਰ ਜੇਕਰ ਫਾਇਦਾ ਨਹੀਂ ਮਿਲ ਰਿਹਾ ਅਤੇ ਤੁਸੀਂ ਪਰੇਸ਼ਾਨ ਹੋ ਤਾਂ ਇਸ ਦਾ ਕਾਰਨ ਕਿ ਤੁਹਾਡੇ ਜੀਵਨ ਵਿੱਚ ਮੰਗਲ ਦੋਸ਼ ਹੈ, ਸੂਰਜ ਦੋਸ਼ ਹੈ। ਹਰ ਕਿਸਮ ਦੇ ਦੋਸ਼ ਨੂੰ ਦੂਰ ਕਰਨ ਲਈ ਵੱਖ-ਵੱਖ ਉਪਾਅ ਕਰਨ ਦੀ ਲੋੜ ਨਹੀਂ ਹੈ। ਐਤਵਾਰ ਨੂੰ ਇਹ ਉਪਾਅ ਤੁਸੀਂ ਲਗਾਤਾਰ 11 ਐਤਵਾਰ ਕਰਨਾ ਹੈ। 11 ਐਤਵਾਰ ਤੋਂ ਬਾਅਦ ਤੁਸੀਂ ਬਦਲਾਵ ਜ਼ਰੂਰ ਦੇਖੋਗੇ। ਤੁਸੀਂ ਜਿਸ ਵੀ ਕੰਮ ਨੂੰ ਸ਼ੁਰੂ ਕਰੋਗੇ, ਉਸ ਵਿੱਚ ਸਫਲਤਾ ਮਿਲੇਗੀ, ਪਰ ਇਸ ਲਈ ਕੁਝ ਚੀਜ਼ਾਂ ਦੀ ਲੋੜ ਹੈ। ਇੱਕ ਤਾਂਬੇ ਦਾ ਲੋਟਾ ਲੈਣਾ ਹੈ। ਐਤਵਾਰ ਨੂੰ ਸਵੇਰੇ ਸ਼ੁੱਧ ਜਲ ਵਿੱਚ 2-4 ਬੂੰਦਾਂ ਗੰਗਾ ਜਲ ਪਾਓ, ਕਿਸੇ ਵੀ ਪੂਜਾ ਘਰ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ। ਫਿਰ ਉਸ ਵਿੱਚ 2 ਦਾਣੇ ਚਾਵਲ ਦੇ ਪਾ ਦਿਓ, ਥੋੜ੍ਹੀ ਜਿਹੀ ਕੁਮਕੁਮ ਪਾ ਦਿਓ, ਜਿਸ ਨਾਲ ਤੁਸੀਂ ਤਿਲਕ ਲਗਾਉਂਦੇ ਹੋ, ਜੋ ਪੂਜਾ ਘਰ ਵਿੱਚ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ। ਇੱਕ ਚੁਟਕੀ ਲਾਲ ਗੁਲਾਬ ਅਤੇ ਥੋੜ੍ਹਾ ਜਿਹਾ ਗੁੜ ਦਾ ਟੁਕੜਾ ਪਾ ਦਿਓ। ਫਿਰ ਤੁਸੀਂ ਚਿੱਟੇ ਕੱਪੜੇ ਪਾ ਲਓ। ਫਿਰ ਆਪਣੇ ਘਰ ਦੀ ਛੱਤ ਤੇ ਜਾਓ ਅਤੇ ਜਿਸ ਲੋਟੇ ਵਿੱਚ ਕੁਮਕੁਮ ਚਾਵਲ ਹਨ, ਉਹ ਸੂਰਜ ਨੂੰ ਅਰਪਿਤ ਕਰੋ। ਜਦੋਂ ਸੂਰਜ ਨੂੰ ਅਰਪਿਤ ਕਰਨਾ ਹੈ ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਜੋ ਲੋਟੇ ਵਿੱਚੋਂ ਜਲ ਵਹਿ ਰਿਹਾ ਹੈ, ਉਸੇ ਹੀ ਧਾਰ ਦੇ ਵਿੱਚ ਸੂਰਜ ਦੇਵ ਨੂੰ ਦੇਖੋ। ਇਹ ਉਪਾਅ ਤੁਸੀਂ 11 ਐਤਵਾਰ ਕਰੋ, ਤੁਹਾਡੇ ਜੀਵਨ ਵਿੱਚ ਜਿਹੜਾ ਵੀ ਦੋਸ਼ ਹੈ ਉਹ ਖਤਮ ਹੋ ਜਾਵੇਗਾ। ਸੂਰਜ ਦੋਸ਼ ਖਤਮ ਹੋ ਜਾਵੇਗਾ, ਉਸ ਦਾ ਪ੍ਰਭਾਵ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਇੱਕ ਹੋਰ ਉਪਾਅ ਹੈ ਜੋ ਬਹੁਤ ਹੀ ਵਧੀਆ ਉਪਾਅ ਹੈ, ਉਹ ਹੈ ਨੌਕਰੀ ਪ੍ਰਾਪਤੀ ਦੇ ਲਈ। ਜੇਕਰ ਤੁਸੀਂ ਵੇਖ ਰਹੇ ਹੋ ਕਿ ਕੋਈ ਕਮਜ਼ੋਰ ਵਿਅਕਤੀ ਨੌਕਰੀ ਉਸ ਦੀ ਲੱਗ ਗਈ ਹੈ, ਪਰ ਤੁਸੀਂ ਉੱਥੇ ਬੈਠੇ ਹੋ ਅਤੇ ਤੁਹਾਡੀ ਨੌਕਰੀ ਨਹੀਂ ਲੱਗ ਰਹੀ, ਤੁਸੀਂ ਪਰੇਸ਼ਾਨ ਹੋ, ਤੰਗ ਹੋ, ਤਾਂ ਇਸ ਨਾਲ ਮਨਚਾਹੀ ਨੌਕਰੀ ਮਿਲ ਜਾਵੇਗੀ, ਚਾਹੇ ਪ੍ਰਾਈਵੇਟ ਹੋਵੇ ਜਾਂ ਸਰਕਾਰੀ। ਇਹ ਉਪਾਅ ਇੱਕ ਐਤਵਾਰ ਕਰਨਾ ਹੈ। ਸਭ ਤੋਂ ਪਹਿਲਾਂ ਨਹਾ ਧੋ ਲਵੋ, ਸੂਰਜ ਦੇਵ ਨੂੰ ਜਲ ਚੜਾਓ, ਜਿਸ ਵਿੱਚ ਚਾਵਲ, ਕੁਮਕੁਮ, ਗੁੜ, ਉਸ ਤਰੀਕੇ ਨਾਲ ਵੀ ਜਲ ਚੜਾ ਸਕਦੇ ਹੋ। ਸੂਰਜ ਦੇਵ ਨੂੰ ਜਲ ਚੜਾਉਣ ਤੋਂ ਬਾਅਦ 500 ਗ੍ਰਾਮ ਗੁੜ ਲਓ ਅਤੇ ਮੰਦਰ ਵਿੱਚ ਗੁੜ ਦਾਨ ਕਰੋ। ਇਹ ਉਪਾਅ ਕਰਨ ਤੋਂ ਬਾਅਦ ਤੁਹਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ। ਸੰਗਤ ਜੀ, ਤੀਜਾ ਉਪਾਅ ਹੈ ਮੁਸ਼ਕਲਾਂ ਤੋਂ ਛੁਟਕਾਰਾ ਪਾਉਣ ਦੇ ਲਈ। ਇੱਕ ਗੱਲ ਦਾ ਧਿਆਨ ਰੱਖੋ ਕਿ ਛੋਟੇ-ਛੋਟੇ ਵੀ ਕੰਮ ਕਰਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਕੋਈ ਮੁਸ਼ਕਲ ਆ ਜਾਂਦੀ ਹੈ। ਜੇਕਰ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਪਰ ਹੋ ਨਹੀਂ ਰਿਹਾ, ਤਾਂ ਕਿਸੇ ਵੀ ਦਿਨ, ਸ਼ੁੱਕਰਵਾਰ ਜਾਂ ਕੋਈ ਵੀ ਦਿਨ ਹੋਵੇ, ਘਰ ਤੋਂ ਨਿਕਲਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁੜ ਲੈ ਲਓ, ਥੋੜ੍ਹਾ ਜਿਹਾ ਪਾਣੀ ਲੈ ਲਓ। ਮੰਨ ਲਵੋ ਕਿ ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੈ, ਤਾਂ ਤੁਸੀਂ ਕੀ ਕਰਨਾ ਹੈ, ਘਰ ਤੋਂ ਨਿਕਲਣ ਤੋਂ ਪਹਿਲਾਂ ਲਾਲ ਕੱਪੜੇ ਵਿੱਚ ਥੋੜ੍ਹਾ ਜਿਹਾ ਗੁੜ ਦੀ ਟਿੱਕੀ ਲੈ ਕੇ ਆਪਣੀ ਜੇਬ ਵਿੱਚ ਰੱਖ ਲਵੋ। ਜੇਕਰ ਜੇਬ ਨਹੀਂ ਹੈ ਤਾਂ ਬੈਗ ਵਿੱਚ ਰੱਖ ਸਕਦੇ ਹੋ। ਗੁੜ ਆਪਣੇ ਨਾਲ ਰੱਖਣ ਨਾਲ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਦੂਰ ਹੋਣਗੀਆਂ। ਗੁੜ ਆਪਣੇ ਸੁੱਖ ਲਈ ਅਤੇ ਤੁਸੀਂ ਹਰ ਕੰਮ ਵਿੱਚ ਸਫਲਤਾ ਪ੍ਰਾਪਤ ਕਰੋਗੇ। ਜੇਕਰ ਮਾੜਾ ਸਮਾਂ ਤੁਹਾਨੂੰ ਪ੍ਰਭਾਵਿਤ ਕਰ ਰਿਹਾ ਹੈ, ਤੁਸੀਂ ਇਸ ਗੱਲ ਤੋਂ ਪਰੇਸ਼ਾਨ ਹੋ, ਤਾਂ 5 ਐਤਵਾਰ ਇਹ ਉਪਾਅ ਕਰ ਲਵੋ ਜੋ ਅਸੀਂ ਹੁਣ ਦੱਸਣ ਵਾਲੇ ਹਾਂ।
ਮਾੜਾ ਸਮਾਂ ਚੰਗੇ ਵਿੱਚ ਬਦਲ ਜਾਵੇਗਾ। ਤੁਹਾਡੇ ਘਰ ਦੇ ਵੱਡੇ ਬਜ਼ੁਰਗ ਵੀ ਇਹ ਉਪਾਅ ਜਾਣਦੇ ਹੋਣਗੇ। ਗਾਂ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ ਅਤੇ ਗਾਂ ਦੇ ਗੋਬਰ ਵਿੱਚ ਲਕਸ਼ਮੀ ਜੀ ਦਾ ਵਾਸ ਹੁੰਦਾ ਹੈ। ਗਾਂ ਦੇ ਸਿਰੇ ਪੋਲੇ ਵਿੱਚ ਵਾਸ ਹੁੰਦਾ ਹੈ। ਇਸ ਲਈ ਜੇਕਰ ਤੁਸੀਂ 11 ਐਤਵਾਰ 11 ਰੋਟੀਆਂ ਵਿੱਚ ਗੁੜ ਦੀ ਟਿੱਕੀ ਰੱਖ ਕੇ ਕਿਸੇ ਵੀ ਗਾਂ ਨੂੰ ਖਵਾ ਦਿਓ ਜੋ ਤੁਹਾਡੇ ਘਰ ਦੇ ਆਲੇ ਦੁਆਲੇ ਟਹਿਲ ਰਹੀ ਹੋਵੇ, ਤਾਂ ਤੁਹਾਡੀ ਜ਼ਿੰਦਗੀ ਮਾੜੇ ਸਮੇਂ ਤੋਂ ਚੰਗੇ ਸਮੇਂ ਵਿੱਚ ਬਦਲ ਜਾਵੇਗੀ, ਕਿਉਂਕਿ ਗਾਂ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ, ਜਿਨ੍ਹਾਂ ਦਾ ਆਸ਼ੀਰਵਾਦ ਤੁਹਾਨੂੰ ਮਿਲਣ ਵਾਲਾ ਹੈ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਜੇਕਰ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।